ਦੇਖੋ, ਇੱਥੇ ਮੋਹਾਲੀ ਦੀ ਘਟਨਾ ਵੀ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਉਹ ਜਿਹੜੇ ਇੱਥੇ ਦੋ ਤਿੰਨ ਨਿਹੰਗ ਸਿੰਘਾਂ ਨੇ ਗੱਡੀ ਚੋਰੀ ਕੀਤੀ ਹੈ, ਉਹਦੇ 'ਚ ਇੱਕ ਦੋ ਮੋਨੇ ਬੰਦੇ ਜਿਨ੍ਹਾਂ ਨੇ ਬਾਣਾ ਪਾਇਆ ਹੋਇਆ ਸੀ ਤੇ ਇੱਕ ਦੋ ਬੰਦੇ ਪਜਾਮੇ ਕੁੜਤੇ ਪਾਉਂਦੇ ਸੀ, ਉਹਨਾਂ ਨੇ ਵੀ ਬਾਣਾ ਪਾਇਆ ਹੋਇਆ ਸੀਗਾ।
ਹਾਂਜੀ। ਹੂੰ। ਹੂੰ।
ਇਸ ਕਰਕੇ ਬਾਣੇ ਵਾਲੇ ਬੰਦੇ ਵੀ ਕਈ ਬਾਣੇ ਨੂੰ ਬਦਨਾਮ ਕਰਦੇ, ਕੱਚੇ ਪੀਲੇ ਬੰਦੇ ਬਾਣਾ ਪਾ ਕੇ। ਜਿਹੜੀ ਲੋੜ ਕਰ ਲਿਆ, ਅਸੀਂ ਚੇਤਾਵਨੀ ਦਿੰਦੇ ਨੇ, ਜਥੇਬੰਦੀਆਂ ਨੂੰ ਕਹਿੰਦੇ ਆ ਵੀ ਇਹਨਾਂ ਨਿਹੰਗਾਂ ਸਿੰਘਾਂ ਤੇ ਆਪਾਂ ਕੰਟਰੋਲ ਕਰੀਏ, ਜਿਹੜੇ ਨਵੇਂ ਨਵੇਂ ਮੁੰਡੇ ਬਾਣੇ ਪਾ ਕੇ ਜਾਂ ਨਕਲੀ ਬਾਣਾ ਪਾ ਕੇ ਲੋਕ ਚੋਰੀਆਂ ਕਰਦੇ ਆ ਜਾਂ ਨਸ਼ੇ ਕਰਦੇ, ਬਾਣੇ ਦੀ ਬਦਨਾਮੀ ਕਰਾਉਂਦੇ ਆ, ਉਹਨਾਂ ਦੇ ਆਪਾਂ ਨੱਥ ਪਾਉਣੀ ਹੈ।
ਹੂੰ। ਹੂੰ। ਹਾਂਜੀ। ਨਹੀਂ ਆਉਣ। ਹੂੰ।
ਜਿੱਥੇ ਸਾਨੂੰ ਕੋਈ ਗਲਤ ਨਿਹੰਗ ਸਿੰਘ ਮਿਲ ਗਿਆ, ਅਸੀਂ ਸੰਗਲ ਲਾ ਕੇ ਬੰਨਾਂਗੇ ਵੀ ਤੇ ਜੁੱਤੀ ਪਲੇਟ ਵੀ ਕਰਾਂਗੇ ਜਿਹੜਾ ਕੋਈ ਬਾਣੇ ਦੀ ਬਦਨਾਮੀ ਕਰਾਏਗਾ।
ਹੂੰ। ਹੂੰ। ਹੂੰ।
ਮਰਜ਼ਾਦਾ ਸਿੱਖਣੀ ਜ਼ਰੂਰੀ ਹੈ ਤੇ ਜਦੋਂ ਅਸੀਂ ਮਰਜ਼ਾਦਾ ਨਹੀਂ ਸਿੱਖਦੇ, ਕਈ ਨਵੇਂ ਨੌਜਵਾਨ ਬਾਣੇ ਪਾ ਲੈਂਦੇ ਆ, ਕਈ ਨਕਲੀ ਨਿਹੰਗ ਵੀ ਹੈਗੇ ਕਈ, ਤੇ ਉਹ ਕਈਆਂ ਨੂੰ ਬੜਾ ਗੁੱਸਾ ਲੱਗਣਾ ਚਾਹੀਦਾ, ਚਲੋ ਉਹਨਾਂ ਦੀ ਮਰਜ਼ੀ ਆ।
ਹੂੰ। ਹੂੰ। ਹਾਂਜੀ। ਹਾਂ।
ਥਾਂ ਥਾਂ ਤੇ ਗਲਤ ਘਟਨਾਵਾਂ ਨੂੰ ਅੰਜਾਮ ਦੇਣਾ, ਕਿਉਂਕਿ ਜਿਹੜਾ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਇਹ ਬਾਣੇ ਦੀ ਅਸੀਂ ਇੱਜ਼ਤ ਪੱਤ ਵੀ ਰੱਖਣੀ ਹੈ।
ਹਾਂਜੀ। ਹੂੰ। ਹੂੰ।
ਕਿਉਂਕਿ ਤੇ ਸਾਰੇ ਮੋਰਚੇ ਵਾਲੇ ਵੀ ਅੱਜ ਤੱਕ ਕੋਈ ਬੰਦਾ ਦੱਸਦੇ ਗਲਤ ਕੰਮ ਨਹੀਂ ਸੀ ਕਰਨ ਦਿੰਦੇ।
ਹਾਂਜੀ। ਹੂੰ।
ਜਿਹੜਾ ਕੋਈ ਸਾਨੂੰ ਗਲਤ ਨਿਹੰਗ ਸਿੰਘ ਮਿਲ ਗਿਆ ਜਾਂ ਹੋਰ ਗਲਤ ਵਾਲਾ ਮਿਲ ਗਿਆ, ਜੁੱਤੀਆਂ ਮਾਰ ਕੇ ਅਸੀਂ ਸੰਗਲ ਲਾਵਾਂਗੇ, ਫਿਰ ਪ੍ਰਸ਼ਾਸਨ ਨੂੰ ਦਵਾਂਗੇ।
ਹੂੰ। ਹੂੰ।
ਜੇ ਕੋਈ ਬਾਣੇ ਵਾਲਾ ਬੰਦਾ ਗਲਤੀ ਕਰਦਾ ਜਾਂ ਨਸ਼ਾ ਕਰਦਾ ਜਾਂ ਕੋਈ ਹੋਰ ਗਲਤੀ ਕਰਦਾ, ਅਸੀਂ ਬਿਲਕੁਲ ਮਾਫ ਨਹੀਂ ਕਰਨਾ ਗਾ।
ਹੂੰ। ਨਿਹੰਗ ਸਿੰਘਾਂ ਦਾ ਬਾਣਾ ਪਾ ਕੌਣ ਸਕਦਾ? ਪਹਿਲਾਂ ਤਾਂ ਇਹੀ ਸਵਾਲ ਹੈ। ਹੂੰ।
ਵੀ ਸਾਡੀ ਸੰਪਰਦਾ ਬਚਣੀ ਚਾਹੀਦੀ ਹੈ, ਸਾਡੀ ਜਥੇਬੰਦੀ ਬਚਣੀ ਚਾਹੀਦੀ ਹੈ, ਸਾਡੀ ਜਥੇਬੰਦੀ ਤੇ ਜਾਇਦਾਦਾਂ ਵਧਣੀਆਂ ਚਾਹੀਦੀਆਂ, ਪਰ ਉਹਨਾਂ ਨੂੰ ਕੋਈ ਕੌਮ ਨਾਲ ਮਸਲਾ ਨਹੀਂ, ਕੋਈ ਪੰਥ ਨਾਲ ਮਸਲਾ ਨਹੀਂ, ਕੋਈ ਕੋਈ ਇਹ ਨਹੀਂ ਪਤਾ ਵੀ ਸਾਡੇ ਪੰਜਾਬ ਦਾ ਕੀ ਮਸਲਾ ਹੈ, ਪੰਜਾਬੀ ਕਿੱਧਰ ਜਾ ਰਹੀ ਹੈ, ਪੰਜਾਬ ਕਿੱਧਰ ਜਾ ਰਿਹਾ ਹੈ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਸਾਡੀਆਂ ਬੜੀਆਂ ਬੜੀਆਂ ਸੰਪਰਦਾਵਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀ ਹੈ, ਬੜਿਆਂ ਨੂੰ ਗੁੱਸਾ ਲੱਗਣਾ ਹੈ।
ਹੂੰ।
ਸਿਰਫ ਉਹ ਆਪੋ ਆਪਣੇ ਸੀਮਤ ਰਹਿ ਗਈ, ਉਹ ਆਪਣੇ ਪਖੰਡਵਾਦ ਤੱਕ ਸੀਮਤ ਰਹਿ ਗਏ।
ਹੂੰ।
ਉਹਨਾਂ ਦਾ ਫਰਜ਼ ਸਮਝਾਉਣ ਦਾ ਵੀ ਅਸੀਂ ਕਿਹੜੇ ਕਿਹੜੇ ਮਸਲਿਆਂ ਤੇ ਗੱਲ ਕਰਨੀ ਹੈ।
ਹੂੰ।
ਇਹ ਨਹੀਂ ਅਸੀਂ ਹਰ ਮਸਲੇ ਦੇ ਮੂੰਹ ਚੱਕ ਕੇ ਨਿਹੰਗਾਂ ਸਿੰਘਾਂ ਨੇ ਭੱਜ ਲੈਣਾ।
ਹੂੰ।
ਕਈ ਨੌਜਵਾਨ ਅੱਜ ਦੇ ਕਰ ਰਹੇ ਨਵੇਂ ਪਰ ਨਹੀਂ, ਸਾਡਾ ਕੋਈ ਪੰਥ ਦਾ ਮਸਲਾ ਹੋਵੇ, ਸਾਡਾ ਕੋਈ ਕੌਮ ਦਾ ਮਸਲਾ ਹੋਵੇ, ਸਾਡਾ ਕੋਈ ਬੇਅਦਬੀਆਂ ਦਾ ਮਸਲਾ ਹੋਵੇ, ਕੋਈ ਚੰਗਾ ਕੰਮ ਹੋਵੇ, ਜਿਹਦੇ ਨਾਲ ਜੇ ਅਸੀਂ ਲੜਦੇ ਨਾ ਸਾਡਾ ਅਕਸ ਉੱਚਾ ਹੋਵੇ, ਹੋਰ ਲੋਕਾਂ 'ਚ ਪਤਾ ਲੱਗੇ ਵੀ ਯਾਰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ।
ਜਾਂਦੇ ਆ, ਹਾਂਜੀ। ਹੂੰ। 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 ਹੂੰ।
ਪਹਿਲੇ ਟਾਈਮ ਤੇ ਜਿਹੜੇ ਕੋਈ ਸਿੰਘ ਸੱਜਣ ਆਉਂਦੇ ਸੀਗੇ, ਉਹਨਾਂ ਨੂੰ ਛੇ ਛੇ ਮਹੀਨੇ ਲੰਗਰ ਦੇ ਬਰਤਨਾਂ ਦੀ ਸੇਵਾ ਲਾ ਛੱਡਦੇ ਸੀ, ਘੋੜਿਆਂ ਦੀ ਸੇਵਾ ਲਾ ਛੱਡਦੇ ਸੀ ਤੇ ਜਾਂ ਬਾਣੀ ਦੀ ਵਿੱਦਿਆ ਸਿਖਾਉਂਦੇ ਸੀਗੇ।
ਹਾਂਜੀ। ਹਾਂਜੀ। ਹੂੰ। ਹਾਂਜੀ।
ਉਹ ਇਹ ਚੀਜ਼ਾਂ ਜ਼ਰੂਰੀ ਸੀ।
ਹੂੰ।
ਅੱਜ ਕੱਲ੍ਹ ਸਾਡੇ ਜਥੇਬੰਦੀਆਂ ਵਾਲੇ ਵੀ ਜਿਹੜਾ ਇੱਕਦਮ ਆਪਾਂ ਬਾਣਾ ਪਵਾ ਦਿੰਦੇ ਆ ਤੇ ਕਈ ਮੁੱਲ ਬਾਣਾ ਲੈ ਕੇ ਪਾ ਲੈਂਦੇ ਜਿਹੜੇ ਜਿਹਨਾਂ ਨੂੰ ਮਰਜ਼ਾਦਾ ਬਾਰੇ ਨਹੀਂ ਪਤਾ।
ਹਾਂਜੀ। ਪਤਾ।
ਉਹ ਦੋ ਤਿੰਨ ਨਿਹੰਗ ਸਿੰਘਾਂ ਨੇ ਗੱਡੀ ਚੋਰੀ ਕੀਤੀ ਹੈ, ਉਹਦੇ 'ਚ ਇੱਕ ਦੋ ਮੋਨੇ ਬੰਦੇ ਜਿਨ੍ਹਾਂ ਨੇ ਬਾਣਾ ਪਾਇਆ ਹੋਇਆ ਸੀ ਤੇ ਇੱਕ ਦੋ ਬੰਦੇ ਪਜਾਮੇ ਕੁੜਤੇ ਪਾਉਂਦੇ ਸੀ, ਉਹਨਾਂ ਨੇ ਵੀ ਬਾਣਾ ਪਾਇਆ ਹੋਇਆ ਸੀਗਾ।
ਹਾਂਜੀ। ਹੂੰ। ਹੂੰ।
ਇਸ ਕਰਕੇ ਬਾਣੇ ਵਾਲੇ ਬੰਦੇ ਵੀ ਕਈ ਬਾਣੇ ਨੂੰ ਬਦਨਾਮ ਕਰਦੇ, ਕੱਚੇ ਪੀਲੇ ਬੰਦੇ ਬਾਣਾ ਪਾ ਕੇ।
ਹਾਂਜੀ।
ਵੀ ਨਿਹੰਗ ਸਿੰਘਾਂ ਵੱਲੋਂ ਭਈਆ ਮਾਰਿਆ ਗਿਆ, ਇੱਕ ਉਹਦੇ 'ਚ ਨਿਹੰਗ ਸਿੰਘ ਆ ਤੇ ਦੂਜਾ ਤੇ ਪਹਿਲੂ ਕੱਚਾ ਪੀਲਾ ਉਹ।
ਹਾਂਜੀ। ਹੂੰ। ਹੂੰ।
ਕਿਉਂ ਨਿਹੰਗ ਸਿੰਘ ਨਹੀਂ ਹੈ?
ਨਸ਼ੇ ਦਾ ਵੀ ਆਦੀ ਸੀ ਉਹ।
ਠੀਕ ਹੈ।
ਸੁਣ ਚ ਆਇਆ, ਕਿਉਂਕਿ ਇੱਕ ਜੇ ਨਿਹੰਗ ਸਿੰਘ ਸੀ ਬੰਦਾ, ਕਹਿੰਦੇ ਉਹਨੇ ਮਾਰਿਆ ਕੁੱਟ ਕੇ।
ਹਾਂਜੀ।
ਦੇਖੋ, ਥੋੜੀ ਬਹੁਤੀ ਭਈਏ ਦੀ ਗਲਤੀ ਹੋ ਸਕਦੀ, ਕਿਸੇ ਦੇ ਘਰ ਚੱਲ ਕੇ ਆਇਆ, ਸਾਰੇ ਧਿਆਨ ਦੇਣ ਦੀ ਲੋੜ ਏ।
ਹੂੰ ਹੂੰ
ਪਰ ਉੱਥੇ ਉਹ ਗਲਤ ਹੈ, ਕਿਉਂਕਿ ਉਹਨਾਂ ਨੂੰ ਕੁੱਟ ਕੇ ਮਾਰਨਾ ਨਹੀਂ ਸੀ ਚਾਹੀਦਾ।
ਹੂੰ
ਜੇ ਉਹਦੀ ਗਲਤੀ ਸੀ, ਪੰਜ ਸੱਤ ਜੁੱਤੀਆਂ ਮਾਰ ਕੇ ਉਹਨੂੰ ਪੰਚਾਇਤ ਨੂੰ ਦੇਣ ਦੇ, ਪ੍ਰਸ਼ਾਸਨ ਨੂੰ ਦੇਣ ਦੇ।
ਹਾਂਜੀ,
ਅਸੀਂ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ ਨੂੰ ਮਾਰ ਦਾਂਗੇ, ਉਹਦੇ 'ਚ ਸਾਡਾ ਅਕਸ ਖਰਾਬ ਹੁੰਦਾ।
ਹੂੰ ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਅੱਜ ਕੌਮੀ ਇਨਸਾਫ ਮੋਰਚਾ ਵਾਈਪੀਐਸ ਚੌਂਕ ਤੇ ਪਹੁੰਚੇ ਆ ਮੋਹਾਲੀ ਵਿਖੇ। ਕਈ ਦਿਨਾਂ ਤੋਂ ਸੋਸ਼ਲ ਮੀਡੀਆ ਹੋਵੇ ਚਾਹੇ ਖਬਰਾਂ ਦੇ ਉੱਪਰ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਨਿਹੰਗ ਸਿੰਘਾਂ ਦਾ ਬਾਣਾ। ਬਾਣੇ ਬਾਰੇ ਗੱਲ ਕਰਾਂਗੇ ਵੀ ਨਿਹੰਗ ਸਿੰਘਾਂ ਦਾ ਬਾਣਾ ਪਾ ਕੌਣ ਸਕਦਾ, ਕੀ ਇਹ ਬਿਨਾਂ ਅੰਮ੍ਰਿਤ ਛਕ ਅੰਮ੍ਰਿਤ ਛਕਣ ਤੋਂ ਬਿਨਾਂ ਵੀ ਪਹਿਲਾਂ ਪਾਇਆ ਜਾ ਸਕਦਾ? ਪੂਰੀ ਵਿਚਾਰ ਚਰਚਾ ਕਰਾਂਗੇ, ਕਿਉਂਕਿ ਕਈ ਦਿਨਾਂ ਤੋਂ ਜਿਹੜੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਬਾਣਾ ਪਾ ਕੇ ਨਿਹੰਗ ਸਿੰਘ ਚੋਰੀਆਂ ਨੂੰ ਅੰਜਾਮ ਦਿੰਦੇ ਨੇ ਜਾਂ ਵੱਡੀਆਂ ਘਟਨਾਵਾਂ ਨੂੰ ਇਲਜ਼ਾਮ ਦਿੰਦੇ ਨੇ, ਤਾਂ ਉਸ ਨੂੰ ਲੈ ਕੇ ਪੂਰੀ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤਾ ਕਲਾਂ ਵਾਲੇ, ਅਕਸਰ ਹੁਣ ਵਾਈਪੀਐਸ ਚੌਂਕ ਜੋ ਕਿ ਮੋਹਾਲੀ ਵਿਖੇ ਡਟੇ ਹੋਏ ਨੇ ਬੜੇ ਲੰਬੇ ਸਮੇਂ ਤੋਂ, ਤੇ ਪੂਰੀ ਵਿਚਾਰ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਣੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੌਣ ਸਕਦਾ, ਪਹਿਲਾਂ ਤਾਂ ਇਹੀ ਸਵਾਲ ਹੈ।
ਦੇਖ ਲਓ, ਪਹਿਲਾਂ ਬਾਣੀ ਫਿਰ ਬਾਣਾ, ਕਿਉਂਕਿ ਪਹਿਲਾਂ ਆਪਾਂ ਨੂੰ ਬਾਣੀ ਜ਼ਰੂਰੀ ਆ, ਉਹ ਤੋਂ ਬਾਅਦ ਫਿਰ ਬਾਣਾ ਤਿਆਰ ਪਰ ਤਿਆਰ।
ਹੂੰ ਹਾਂਜੀ, ਹਾਂਜੀ,
ਕਿਉਂਕਿ ਬਾਣੇ ਪਾਉਣ ਦੇ ਨਾਲ ਮਰਜ਼ਾਦਾ ਜ਼ਰੂਰੀ ਆ।
ਹਾਂਜੀ,
ਜਿਵੇਂ ਪੰਥ ਦੀਆਂ ਸੇਵਾਵਾਂ ਦਾ ਪਤਾ ਲੱਗਣਾ ਚਾਹੀਦਾ। ਹੁਣ ਦਲ ਪੰਥ ਆ, ਕਿਉਂਕਿ ਆਪਾਂ ਕੱਲਾ ਬਾਣਾ ਪਾ ਕੇ ਜਿਹੜਾ ਆਪਾਂ ਵੀ ਭੱਜੇ ਫਿਰੀਏ ਉਹ ਫਾਇਦਾ ਨਹੀਂਗਾ।
ਹੂੰ ਹੂੰ ਹੂੰ
ਬਾਣੀ ਵੀ ਜ਼ਰੂਰੀ ਹੈ, ਉਹਦੇ ਨਾਲ ਸੇਵਾ ਵੀ ਜ਼ਰੂਰੀ ਹੈ।
ਹੂੰ
ਜਿਵੇਂ ਗੁਰੂ ਦੇ ਘੋੜਿਆਂ ਦੀ ਸੇਵਾ, ਦਲ ਪੰਥ ਦੇ ਬਰਤਨਾਂ ਦੀ ਸੇਵਾ, ਲੰਗਰਾਂ ਦੀ ਸੇਵਾ, ਕਿਉਂਕਿ ਮਰਜ਼ਾਦਾ ਸਿੱਖਣੀ ਜ਼ਰੂਰੀ ਹੈ।
ਹਾਂਜੀ, ਹੂੰ
ਤੇ ਜਦੋਂ ਅਸੀਂ ਮਰਜ਼ਾਦਾ ਨਹੀਂ ਸਿੱਖਦੇ, ਕਈ ਨਵੇਂ ਨੌਜਵਾਨ ਬਾਣੇ ਪਾ ਲੈਂਦੇ ਆ, ਕਈ ਨਕਲੀ ਨਿਹੰਗ ਵੀ ਹੈਗੇ ਕਈ, ਤੋ ਕਈਆਂ ਨੂੰ ਬੜਾ ਗੁੱਸਾ ਲੱਗਣਾ ਚਾਹੀਦਾ, ਚਲੋ ਉਹਨਾਂ ਦੀ ਮਰਜ਼ੀ ਆ।
ਹੂੰ ਹਾਂਜੀ, ਹਾਂ,
ਥਾਂ ਥਾਂ ਤੇ ਗਲਤ ਘਟਨਾਵਾਂ ਨੂੰ ਅੰਜਾਮ ਦੇਣਾ, ਕਿਉਂਕਿ ਜਿਹੜਾ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ ਪਾ ਕੇ ਇਹ ਬਾਣੇ ਦੀ ਅਸੀਂ ਇੱਜ਼ਤ ਪੱਤ ਵੀ ਰੱਖਣੀ ਹੈ, ਕਿਉਂਕਿ ਬਾਣਾ ਬੜਾ ਉੱਚਾ ਸੁੱਚਾ ਹੈ।
ਹਾਂਜੀ, ਹੂੰ ਹੂੰ ਹੂੰ
ਕਿਉਂਕਿ ਖਾਲਸਾ ਕਾਲਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੋਜ।
ਹੂੰ ਹਾਂਜੀ।
ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਾਣਾ, ਇੱਥੇ ਅਸੀਂ ਤਾਂ ਤਾਂ ਤੇ ਇਸ ਬਾਣੇ ਦੀ ਕਿਤੇ ਬਦਨਾਮੀ ਨਹੀਂ ਕਰਾਉਣੀ।
ਮੈਂ ਬਈ ਪੁਰਾਤਨ ਮਰਿਆਦਾ ਦੇ ਹਿਸਾਬ ਨਾਲ ਆਪਾਂ ਦੇਖੀਏ, ਪਹਿਲਾਂ ਦਲਾਂ ਪੰਥਾਂ ਦੇ ਵਿੱਚ ਪਹਿਲਾਂ ਲੱਗਦਾ ਵੀ ਜਿਹੜੇ ਨਿਹੰਗ ਸਿੰਘ ਫੌਜ ਜਿਹੜੀ ਭਰਤੀ ਹੁੰਦੀ ਸੀ, ਉਹਨਾਂ ਨੂੰ ਪਹਿਲਾਂ ਸੇਵਾ ਦਿੱਤੀ ਜਾਂਦੀ ਸੀਗੀ ਵੀ ਇੰਨੇ ਸਾਲ ਸੇਵਾ ਕਰਨੀ ਫਿਰ ਤੁਹਾਨੂੰ ਬਾਣਾ ਮਿਲੂਗਾ, ਕੋਈ ਇਦਾਂ ਦਾ ਸਿਸਟਮ ਵੀ ਹੁੰਦਾ ਸੀਗੇ?
ਨਹੀਂ, ਪਹਿਲੋਂ ਬਿਲਕੁਲ ਇੰਜ ਸੀਗਾ।
ਹਾਂਜੀ।
ਪਹਿਲੇ ਟਾਈਮ ਤੇ ਜਿਹੜੇ ਕੋਈ ਸਿੰਘ ਸੱਜਣ ਆਉਂਦੇ ਸੀਗੇ, ਉਹਨਾਂ ਨੂੰ ਛੇ ਛੇ ਮਹੀਨੇ ਲੰਗਰ ਦੇ ਬਰਤਨਾਂ ਦੀ ਸੇਵਾ ਲਾ ਛੱਡਦੇ ਸੀ, ਘੋੜਿਆਂ ਦੀ ਸੇਵਾ ਲਾ ਛੱਡਦੇ ਸੀ, ਤੇ ਜਾਂ ਬਾਣੀ ਦੀ ਵਿੱਦਿਆ ਸਿਖਾਉਂਦੇ ਸੀਗੇ।
ਹਾਂਜੀ, ਹਾਂਜੀ, ਹੂੰ ਹਾਂਜੀ,
ਕਿਉਂਕਿ ਇਹ ਚੀਜ਼ਾਂ ਜ਼ਰੂਰੀ ਸੀ।
ਹੂੰ
ਅੱਜ ਕੱਲ ਸਾਡੇ ਜਥੇਬੰਦੀਆਂ ਵਾਲੇ ਵੀ ਜਿਹੜਾ ਇੱਕਦਮ ਆਪਾਂ ਬਾਣਾ ਪਵਾ ਦਿੰਦੇ ਆ, ਤੇ ਕਈ ਮੁੱਲ ਬਾਣਾ ਲੈ ਕੇ ਪਾ ਲੈਂਦੇ ਜਿਹੜੇ ਜਿਹਨਾਂ ਨੂੰ ਮਰਜ਼ਾਦਾ ਬਾਰੇ ਨਹੀਂ ਪਤਾ।
ਹਾਂਜੀ, ਪਤਾ।
ਕਿਉਂਕਿ ਆਪਾਂ ਜੇ ਥਾਂ ਥਾਂ ਤੇ ਲੜਦਾ ਸਿੰਘ ਚੰਗਾ ਨਹੀਂ ਲੱਗਦਾ, ਕਿਉਂਕਿ ਲੜਾਈ ਸਾਡੀ ਬਣਦੀ ਜਾਂ ਤੇ ਗਊ ਗਰੀਬ ਦੀ ਰੱਖਿਆ ਹੋਵੇ, ਗਊ ਗਰੀਬ ਦੀ ਰੱਖਿਆ ਕਰਨੀ, ਫਿਰ ਖਾਲਸਾ ਪੰਥ ਲੜ ਸਕਦਾ ਖਾਲਸਾ।
ਹਾਂਜੀ। ਹਾਂਜੀ, ਅੱਛਾ। ਹੂੰ।
ਤੇ ਜਿੱਥੇ ਕੋਈ ਧੀ ਭੈਣ ਦੀ ਇੱਜ਼ਤ ਨੂੰ ਹੱਥ ਪਾਵੇ, ਜਿੱਥੇ ਕੋਈ ਸਾਡੀ ਅਣਖ ਨੂੰ ਪੱਗ ਨੂੰ ਹੱਥ ਪਾਵੇ, ਜਾਂ ਕੋਈ ਪੰਥ ਦਾ ਮਸਲਾ ਹੋਵੇ, ਜਿੱਥੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਹੋਵੇ, ਉੱਥੇ ਅਸੀਂ ਲੜੀਏ, ਨਾ ਕਿ ਅਸੀਂ ਥਾਂ ਥਾਂ ਤੇ ਜੇ ਅਸੀਂ ਬਾਣੇ ਪਾ ਕੇ ਹੁੱਲੜਬਾਜ਼ੀ ਕਰਾਂਗੇ, ਉਹਦੇ ਨਾਲ ਸਾਡੇ ਬਾਣੇ ਦਾ ਜਿਹੜਾ ਅਕਸ਼ ਹੈ ਬਹੁਤ ਖਰਾਬ ਹੁੰਦਾ।
ਹੂੰ। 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 ਜਿੱਦਾਂ ਆਪ ਜੀ ਨੇ ਇੱਕ ਵੀਡੀਓ ਪਾਈ ਸੀਗੀ ਕੱਲ, ਵੀਡੀਓ ਪਾਈ ਸੋਸ਼ਲ ਮੀਡੀਆ ਦੇ ਉੱਪਰ, ਫੇਸਬੁੱਕ ਦੇ ਉੱਪਰ, ਬਾਣੇ ਬਾਰੇ ਆਪ ਜੀ ਨੇ ਗੱਲ ਕੀਤੀ ਹੈ ਵੀ ਮੋਹਾਲੀ ਦੇ ਵਿੱਚ ਘਟਨਾਵਾਂ ਹੋ ਰਹੀਆਂ, ਕੱਲ ਮੀਆਂਪੁਰ ਚੰਗਰ ਦੇ ਵਿੱਚ ਘਟਨਾ ਹੋਈ ਹੈ ਵੀ ਪ੍ਰਵਾਸੀ ਦਾ ਕਤਲ ਹੋਇਆ। ਇਹਨਾਂ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ ਵੀ ਉਹਨਾਂ ਦੇ ਵੀ ਬਾਣਾ ਪਾਇਆ ਹੋਇਆ?
ਦੇਖੋ, ਇੱਥੇ ਮੋਹਾਲੀ ਦੀ ਘਟਨਾ ਵੀ ਤੁਹਾਨੂੰ ਪਤਾ ਹੀ ਹੈ।
ਹਾਂਜੀ।
ਉਹ ਜਿਹੜੇ ਇੱਥੇ ਦੋ ਤਿੰਨ ਨਿਹੰਗ ਸਿੰਘਾਂ ਨੇ ਗੱਡੀ ਚੋਰੀ ਕੀਤੀ ਹੈ, ਉਹਦੇ 'ਚ ਇੱਕ ਦੋ ਮੋਨੇ ਬੰਦੇ ਜਿਨ੍ਹਾਂ ਨੇ ਬਾਣਾ ਪਾਇਆ ਹੋਇਆ ਸੀ, ਤੇ ਇੱਕ ਦੋ ਬੰਦੇ ਪਜਾਮੇ ਕੁੜਤੇ ਪਾਉਂਦੇ ਸੀ, ਉਹਨਾਂ ਨੇ ਵੀ ਬਾਣਾ ਪਾਇਆ ਹੋਇਆ ਸੀਗਾ।
ਹਾਂਜੀ। ਹੂੰ। ਹੂੰ।
ਇਸ ਕਰਕੇ ਬਾਣੇ ਵਾਲੇ ਬੰਦੇ ਵੀ ਕਈ ਬਾਣੇ ਨੂੰ ਬਦਨਾਮ ਕਰਦੇ, ਕੱਚੇ ਪੀਲੇ ਬੰਦੇ ਬਾਣਾ ਪਾ ਕੇ। ਜਿਹਦੀ ਲੋੜ ਹੈ ਆਪਣੇ ਜਥੇਬੰਦੀਆਂ ਨੂੰ, ਜਿਹਨੂੰ ਵੀ ਅਸੀਂ ਕੋਈ ਜਥੇਬੰਦੀ ਦਾ ਲਾਇਸੈਂਸ ਦੇਣਾ ਹੈ, ਪਹਿਲਾਂ ਉਹਨੂੰ ਅਸੀਂ ਵੈਰੀਫਾਈ ਕਰੀਏ, ਉਹਦੀ ਜਾਂਚ ਕਰੀਏ ਕਿ ਉਹ ਅੰਮ੍ਰਿਤ ਛਕਣ ਦੇ ਕਾਬਿਲ ਹੈ, ਕਿ ਉਹ ਸਿੰਘ ਬਣਨ ਦੇ ਕਾਬਿਲ ਹੈ, ਕਿਉਂਕਿ ਬਾਣਾ ਬੜਾ ਵੱਡਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ।
ਹੂੰ। ਹਾਂਜੀ। ਹੂੰ। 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 ਹਾਂਜੀ।
ਕੀ ਕਿਤੇ ਉਹ ਬੰਦਾ ਚੋਰ ਜਾਰ ਤੇ ਨਹੀਂ, ਕਿਤੇ ਉਹ ਬੰਦਾ ਨਸ਼ੇ ਦਾ ਕੋਈ ਆਦੀ ਤੇ ਨਹੀਂ ਮਾੜੇ ਦਾ।
ਹੂੰ। ਹੂੰ।
ਸਾਨੂੰ ਇਹ ਚੀਜ਼ਾਂ ਸੋਚ ਕੇ ਫਿਰ ਜਥੇਬੰਦੀ ਦਾ ਲਾਇਸੈਂਸ ਦੇਣਾ ਚਾਹੀਦਾ।
ਹੂੰ।
ਇੱਕ ਨਵੇਂ ਜਿਹੜੇ ਨੌਜਵਾਨ ਨਵੇਂ ਨਵੇਂ ਨਿਹੰਗ ਬਣਦੇ ਆ, ਉਹਨਾਂ ਨੂੰ ਵੀ ਮਰਜ਼ਾਦਾ 'ਚ ਰਹਿ ਕੇ ਕਿਸੇ ਨਾ ਕਿਸੇ ਜਥੇਬੰਦੀ ਨਾਲ ਜੁੜਨਾ ਚਾਹੀਦਾ, ਨਾ ਕਿ ਅਸੀਂ ਆਪਣੇ ਆਪ ਨੂੰ ਇਕੱਲਾ ਸਮਝੀਏ ਵੀ ਅਸੀਂ ਤੇ ਇੱਕ ਬਾਣਾ ਪਾ ਲਿਆ ਤੇ ਅਸੀਂ ਬੜੀ ਚੜ੍ਹਦੀ ਕਲਾ 'ਚ ਹੋ ਗਏ।
ਹਾਂਜੀ। ਹੂੰ। ਹੂੰ। ਹੂੰ।
ਨਹੀਂ, ਜਥੇਬੰਦੀ ਦੇ ਨਾਲ ਰਹਿ ਕੇ ਜਥੇਬੰਦੀ ਦੀ ਮਰਜ਼ਾਦਾ ਨੂੰ ਸਿੱਖਣਾ ਚਾਹੀਦਾ।
ਹੂੰ। ਹੂੰ।
ਕੋਈ ਸੇਵਾਵਾਂ ਕਰਨੀਆਂ ਚਾਹੀਦੀਆਂ ਜਥੇਬੰਦੀਆਂ 'ਚ, ਕੋਈ ਲੰਗਰ ਦੀ ਸੇਵਾ, ਕੋਈ ਘੋੜਿਆਂ ਦੀ ਸੇਵਾ, ਉੱਥੋਂ ਬਾਣੀ ਸਿੱਖਣੀ ਚਾਹੀਦੀ ਹੈ, ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸਮ ਦੀ, ਸਰਬਲੋ ਦੀ।
ਹੂੰ। ਹਾਂਜੀ। ਹੂੰ। ਹੂੰ।
ਕਿਉਂਕਿ ਜਿੰਨਾ ਚਿਰ ਅਸੀਂ ਬਾਣੀ ਨਹੀਂ ਪੜ੍ਹਦੇ, ਓਨਾ ਚਿਰ ਤੱਕ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪਤਾ ਨਹੀਂ ਲੱਗੇਗਾ ਮਹਾਰਾਜ ਦੀ ਮਰਜ਼ਾਦਾ ਕੀ ਸੀ, ਵੀ ਅਸੀਂ ਲੜਨਾ ਕਿੱਥੇ ਆ।
ਹੂੰ। ਹੂੰ। ਹੂੰ।
ਸਾਡੀ ਕੋਈ ਲੜਾਈ ਨਹੀਂ ਹੈਗੀ ਅਸੀਂ ਚੌਂਕਾਂ 'ਚ ਲੜਦੇ ਫਿਰੀਏ ਬਿਨ ਮਤਲਬ ਤੋਂ, ਜਾਂ ਹਰ ਮਸਲੇ ਤੇ ਅਸੀਂ ਲੜਨਾ ਨਹੀਂ।
ਹਾਂਜੀ। ਹੂੰ।
ਸਾਡੀ ਲੜਾਈ ਹੈ ਪੰਥ ਦੀ, ਕੌਮ ਦੀ, ਜਿੱਥੇ ਕੋਈ ਬੇਅਦਬੀ ਦਾ ਮਸਲਾ ਹੈ ਜਾਂ ਕੋਈ ਕਿਤੇ ਬੜਾ ਵੱਡਾ ਪੰਥ ਦਾ ਮੋਰਚਾ ਹੈ, ਨਾ ਕਿ ਅਸੀਂ ਆਪਣੇ ਨਿੱਕੇ ਨਿੱਕੇ ਸਵਾਰਥਾਂ ਲਈ ਲੜ ਕੇ ਬਾਣੀ ਦੀ ਬਦਨਾਮੀ ਕਰਾਈਏ, ਉਹਦੇ 'ਚ ਖਾਲਸਾ ਪੰਥ ਨੂੰ ਸ਼ੋਭਾ ਨਹੀਂ ਦਿੰਦਾ।
ਹੂੰ। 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 ਨਹੀਂ, ਹੁਣ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਆਪਾਂ ਤਾਂ ਕਹਿ ਰਹੇ ਵੀ ਦਸਵੇਂ ਪਾਤਸ਼ਾਹ ਦਾ ਬਾਣਾ ਨੀਲਾ ਬਾਣਾ, ਪਰ ਦੂਜੇ ਪਾਸੇ ਲੋਕਾਂ ਦੇ ਵਿੱਚ ਲੋਕ ਕਿਵੇਂ ਦੇਖਣਗੇ ਇਸ ਚੀਜ਼ ਨੂੰ? ਕਿਉਂਕਿ ਜੇ ਗੱਲ ਕਰੀਏ ਖਬਰਾਂ ਲੱਗਦੀਆਂ ਵੱਡੇ ਵੱਡੇ ਚੈਨਲਾਂ ਦੇ ਵਿੱਚ, ਵਰਲਡ ਵਾਈਡ ਇਹ ਚੀਜ਼ ਆਉਂਦੀ ਵੀ ਫਲਾਣਾ ਬੰਦਾ ਸੀ, ਉਹਨੇ ਬਾਣਾ ਪਾਇਆ ਹੋਇਆ, ਇੱਕ ਘਟਨਾ ਕੀਤੀ ਹੈ। ਜਿੱਦਾਂ ਹੁਣ ਗੱਡੀ ਦੀ ਚੋਰੀ ਦੀ ਗੱਲ ਕੀਤੀ ਤੁਸੀਂ ਜਾਂ ਪ੍ਰਵਾਸੀ ਦਾ ਕਤਲ ਲਾ ਦਈਏ, ਲੋਕਾਂ ਦੇ ਮਨਾਂ ਦੇ ਵਿੱਚ ਇਸ ਚੀਜ਼ ਨੂੰ ਕਿਵੇਂ ਕੱਢਿਆ ਜਾਊਗਾ? ਕਿਉਂਕਿ ਜੇ ਗੱਲ ਕਰੀਏ ਪੰਥ ਦਾ ਨੀਵਾਂ ਦਿਖ ਰਿਹਾ ਇਸ ਦੇ ਨਾਲ, ਇਸ ਚੀਜ਼ ਨਾਲ।
ਦੇਖੋ, ਸਭ ਤੋਂ ਵੱਡਾ ਤੇ ਮਸਲਾ ਇਹ ਆ, ਜਿਹੜੀ ਤੁਸੀਂ ਹੁਣ ਇੱਥੋਂ ਦੀ ਘਟਨਾ ਲਾ ਰਹੇ ਆ, ਵੀ ਨਿਹੰਗ ਸਿੰਘਾਂ ਵੱਲੋਂ ਭਈਆ ਮਾਰਿਆ ਗਿਆ, ਇੱਕ ਉਹਦੇ ਚ ਨਿਹੰਗ ਸਿੰਘ ਆ ਤੇ ਦੂਜਾ ਤੇ ਪਹਿਲੂ ਕੱਚਾ ਪੀਲਾ ਉਹ।
ਹਾਂਜੀ। ਹਾਂਜੀ। ਹੂੰ। ਹੂੰ।
ਕਿਉਂ ਨਿਹੰਗ ਸਿੰਘ ਨਹੀਂ ਹੈ?
ਨਸ਼ੇ ਦਾ ਵੀ ਆਦੀ ਸੀ ਉਹ।
ਠੀਕ ਹੈ।
ਸੁਣ ਚ ਆਇਆ, ਕਿਉਂਕਿ ਇੱਕ ਜੇ ਨਿਹੰਗ ਸਿੰਘ ਸੀ ਬੰਦਾ, ਕਹਿੰਦੇ ਉਹਨੇ ਮਾਰਿਆ ਕੁੱਟ ਕੇ।
ਹਾਂਜੀ।
ਦੇਖੋ, ਥੋੜੀ ਬਹੁਤੀ ਭਈਏ ਦੀ ਗਲਤੀ ਹੋ ਸਕਦੀ, ਕਿਸੇ ਦੇ ਘਰ ਚੱਲ ਕੇ ਆਇਆ, ਸਾਰੇ ਧਿਆਨ ਦੇਣ ਦੀ ਲੋੜ ਏ।
ਹੂੰ ਹੂੰ
ਪਰ ਉੱਥੇ ਉਹ ਗਲਤ ਹੈ, ਕਿਉਂਕਿ ਉਹਨਾਂ ਨੂੰ ਕੁੱਟ ਕੇ ਮਾਰਨਾ ਨਹੀਂ ਸੀ ਚਾਹੀਦਾ।
ਹੂੰ
ਜੇ ਉਹਦੀ ਗਲਤੀ ਸੀ, ਪੰਜ ਸੱਤ ਜੁੱਤੀਆਂ ਮਾਰ ਕੇ ਉਹਨੂੰ ਪੰਚਾਇਤ ਨੂੰ ਦੇਣ ਦੇ, ਪ੍ਰਸ਼ਾਸਨ ਨੂੰ ਦੇਣ ਦੇ।
ਹਾਂਜੀ।
ਅਸੀਂ ਬਿਨਾਂ ਵਜ੍ਹਾ ਤੋਂ ਕਿਸੇ ਬੰਦੇ ਨੂੰ ਮਾਰ ਦਾਂਗੇ, ਉਹਦੇ 'ਚ ਸਾਡਾ ਅਕਸ ਖਰਾਬ ਹੁੰਦਾ।
ਹੂੰ
ਬਹੁਤ ਗਲਤ ਗੱਲ ਹੈ। ਅਸੀਂ ਗਾਂਹ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿੰਨੇ ਵੀ ਨਿਹੰਗ ਸਿੰਘ ਆ ਜਾਂ ਕਈ ਬਾਣੇ ਪਾਉਂਦੇ ਆ ਤੇ ਜਾਂ ਨਵੇਂ ਨਵੇਂ ਨਿਹੰਗ ਸਿੰਘ ਬਣੇ ਨੇ, ਹੁੱਲੜਬਾਜ਼ੀ ਕਰਦੇ ਤੇ ਜਾਂ ਕੋਈ ਨਸ਼ੇ ਕਰਦੇ ਆ, ਸਾਡੇ ਵੱਲੋਂ ਚੇਤਾਵਨੀ ਬੜੀ ਚੜ੍ਹਦੀ ਕਲਾ 'ਚ।
ਹੂੰ ਹੂੰ ਹਾਂਜੀ।
ਤੇ ਜਿਹੜਾ ਸਾਨੂੰ ਗਲਤ ਨਿਹੰਗ ਸਿੰਘ ਮਿਲ ਗਿਆ, ਉਹ ਨਕਲਾ ਬਣ ਨਕਲ ਨਕਲੀ ਬਾਣਾ ਪਾ ਕੇ ਤੁਰਿਆ ਫਿਰਦਾ, ਜਾਂ ਕੋਈ ਬਾਣੇ 'ਚ ਹੁੱਲੜਬਾਜ਼ੀ ਕਰਦਾ ਬਿਨਾਂ ਮਤਲਬ ਤੋਂ, ਤੇ ਜਾਂ ਕੋਈ ਬਾਣੇ ਦੀ ਬੇਅਦਬੀ ਕਰਨ ਦੇ, ਅਸੀਂ ਜੁੱਤੀ ਪਲੇਟ ਕਰਕੇ ਇੱਥੇ ਮੋਰਚੇ ਤੇ ਲਾ ਕੇ ਸੰਗਲ ਲਾ ਦਿਆ ਕਰਨਾ।
ਹਾਂਜੀ। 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 ਤੇ ਬਾਬਾ ਜੀ, ਫਰਕ ਕਿੱਦਾਂ ਸਮਝਾਂਗੇ?
ਫਰਕ ਸਾਨੂੰ ਸਮਝਣਾ ਪਏਗਾ।
ਨਹੀਂ, ਦੇਖਣ ਤੋਂ ਇੱਕੋ ਜਿਹੇ ਲੱਗਣਗੇ ਨਾ, ਕਿਰਦਾਰ ਤਾਂ ਇੱਕੋ ਜਿਹਾ, ਪਹਿਰਾਵਾ ਵੀ ਇੱਕੋ ਜਿਹਾ।
ਨਹੀਂ, ਇੱਕੋ ਜਿਹਾ ਨਹੀਂ ਲੱਗਣਾ ਕਿਰਦਾਰ। ਜਿਹੜਾ ਕਿਰਦਾਰ ਇੱਕ ਹੋਏਗਾ ਨਾ, ਤੇ ਗੁਰੂ ਗੋਬਿੰਦ ਸਿੰਘ ਦਾ ਪਾਤਸ਼ਾਹ ਦਾ ਜਿਹੜਾ ਖਾਲਸਾ ਨਾ, ਉਹ ਮਾੜੀ ਜਿਹੀ ਗੱਲ ਤੋਂ ਲੜਦਾ ਨਹੀਂ।
ਹਾਂਜੀ। ਹਾਂ। ਹੂੰ
ਹਾਂ, ਲੜਦਾ ਹੈ ਜਿੱਥੇ ਕਿਤੇ ਲੋੜ ਹੋਵੇ, ਕੋਈ ਪੰਥ ਦੀ ਲੜਾਈ ਹੋਵੇ, ਕਿਤੇ ਕੋਈ ਅਣਖ ਦੀ ਗੱਲ ਹੋਵੇ, ਕਿਸੇ ਭੈਣ ਦੀ ਕੋਈ ਇੱਜ਼ਤ ਲੁੱਟਦਾ ਹੋਵੇ, ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋਵੇ, ਉੱਥੇ ਲੜਦੇ ਆ।
ਹੂੰ ਹੂੰ ਹਾਂਜੀ। ਹਾਂਜੀ। ਹੂੰ
ਨਾ ਕਿ ਅਸੀਂ ਮਾੜੀ ਮਾੜੀ ਗੱਲਾਂ ਤੋਂ ਲੜਦੇ ਫਿਰੀਏ, ਉਹ ਸਾਡੀ ਲੜਾਈ ਨਹੀਂ ਬਣਦੀ।
ਹੂੰ ਹੂੰ
ਲੜਾਈ ਹੈ ਕੋਈ ਬੜੀ ਵੱਡੀ ਲੜਾਈ ਕੌਮ ਦੀ ਲੜਾਂਗੇ, ਸਾਨੂੰ ਵੀ ਲੜਨਾ ਪੈ ਸਕਦਾ, ਪਰ ਨਹੀਂ ਜਿਹੜਾ ਥਾਂ ਥਾਂ ਤੇ ਅਸੀਂ ਲੋਕਾਂ ਨਾਲ ਉਲਝਦੇ ਫਿਰੀਏ, ਉਹ ਸਿੰਘ ਦਾ ਕੰਮ ਨਹੀਂ।
ਸਿਮਰ ਇਸ ਚੀਜ਼ ਨੂੰ ਰੋਕਿਆ ਕਿਵੇਂ ਜਾ ਸਕਦਾ? ਜੇ ਗੱਲ ਕਰੀਏ ਕਿ ਕਿਸ ਤਰ੍ਹਾਂ ਨੱਥ ਪਾਈ ਜਾ ਸਕਦੀ ਹੈ ਇਦਾਂ ਦੇ ਜਿਹੜੇ ਬੰਦੇ ਨੇ, ਜਿਹੜੇ ਮਤਲਬ ਕਿ ਪੰਥ ਦੇ ਵਿੱਚ ਆਣ ਕੇ ਬਹਿਰੂਪੀ ਬਣ ਕੇ, ਕਹਿ ਸਕਦੇ ਆਪਾਂ ਵੀ ਬਾਣਾ ਪਾ ਕੇ ਇਦਾਂ ਦੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ?
ਦੇਖੋ, ਅਸੀਂ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦੇ ਨਿਹੰਗ ਸਿੰਘ ਨੇ ਤਿਆਰ ਬਰ ਤਿਆਰ ਬੜੀ ਚੜ੍ਹਦੀ ਕਲਾ ਤੇ, ਜਿਨ੍ਹਾਂ ਚੋਂ ਕੋਈ ਨਵੇਂ ਮੁੰਡੇ ਨਿਹੰਗ ਸਿੰਘ ਬਣਦੇ ਆ, ਉਹਨਾਂ ਤੇ ਉਹ ਆਪ ਕੰਟਰੋਲ ਕਰਨ।
ਹਾਂਜੀ। ਹੂੰ ਹਾਂਜੀ। ਹੂੰ
ਜਿਨ੍ਹਾਂ ਨੂੰ ਉਹ ਲਾਇਸੈਂਸ ਦਿੰਦੇ ਆ ਜਾਂ ਕੋਈ ਜਥੇਬੰਦੀ ਵੱਲੋਂ ਕੋਈ ਮਾਨਤਾ ਦਿੰਦੇ ਆ, ਉਹਨਾਂ ਦਾ ਫਰਜ਼ ਸਮਝਾਉਣ ਦਾ ਵੀ ਅਸੀਂ ਕਿਹੜੇ ਕਿਹੜੇ ਮਸਲਿਆਂ ਤੇ ਗੱਲ ਕਰਨੀ ਆ।
ਹੂੰ ਹੂੰ
ਇਹ ਨਹੀਂ ਅਸੀਂ ਹਰ ਮਸਲੇ ਦੇ ਮੂੰਹ ਚੱਕ ਕੇ ਨਿਹੰਗ ਸਿੰਘਾਂ ਨੇ ਭੱਜ ਲੈਣਾ।
ਹੂੰ
ਕਈ ਨੌਜਵਾਨ ਅੱਜ ਦੇ ਕਰ ਰਹੇ ਨਵੇਂ, ਪਰ ਨਹੀਂ, ਸਾਡਾ ਕੋਈ ਪੰਥ ਦਾ ਮਸਲਾ ਹੋਵੇ, ਸਾਡਾ ਕੋਈ ਕੌਮ ਦਾ ਮਸਲਾ ਹੋਵੇ, ਸਾਡਾ ਕੋਈ ਬੇਅਦਬੀਆਂ ਦਾ ਮਸਲਾ ਹੋਵੇ, ਕੋਈ ਚੰਗਾ ਕੰਮ ਹੋਵੇ, ਜਿਹਦੇ ਨਾਲ ਜੇ ਅਸੀਂ ਲੜਦੇ ਨਾ ਸਾਡਾ ਅਕਸ ਉੱਚਾ ਹੋਵੇ, ਹੋਰ ਲੋਕਾਂ 'ਚ ਪਤਾ ਲੱਗੇ ਵੀ ਯਾਰ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ।
ਜਾਂਦੇ ਆ। ਹਾਂਜੀ। ਹੂੰ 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 ਹੂੰ
ਇੱਥੇ ਧੀ ਭੈਣ ਦੀ ਇੱਜ਼ਤ ਦਾ ਸਵਾਲ ਸੀ ਤਾਂ ਖਾਲਸਾ ਖੜਿਆ।
ਹੂੰ
ਗਊ ਗਰੀਬ ਦੀ ਰੱਖਿਆ ਕਰਨਾ ਖਾਲਸੇ ਦਾ ਧਰਮ ਆ, ਨਾ ਕਿ ਅਸੀਂ ਥਾਂ ਥਾਂ ਤੇ ਲੜਦੇ ਫਿਰੀਏ।
ਹੂੰ
ਬਹੁਤ ਗਲਤ ਗੱਲ ਆ। ਅਸੀਂ ਚੇਤਾਵਨੀ ਦਿੰਦੇ ਨੇ, ਜਥੇਬੰਦੀਆਂ ਨੂੰ ਕਹਿੰਦੇ ਆ ਵੀ ਇਹਨਾਂ ਨਿਹੰਗਾਂ ਸਿੰਘਾਂ ਤੇ ਆਪਾਂ ਕੰਟਰੋਲ ਕਰੀਏ, ਜਿਹੜੇ ਨਵੇਂ ਨਵੇਂ ਮੁੰਡੇ ਬਾਣੇ ਪਾ ਕੇ ਜਾਂ ਨਕਲੀ ਬਾਣਾ ਪਾ ਕੇ ਲੋਕ ਚੋਰੀਆਂ ਕਰਦੇ ਆ ਜਾਂ ਨਸ਼ੇ ਕਰਦੇ, ਬਾਣੇ ਦੀ ਬਦਨਾਮੀ ਕਰਾਉਂਦੇ ਆ, ਉਹਨਾਂ ਦੇ ਆਪਾਂ ਨੱਥ ਪਾਉਣੀ ਹੈ।
ਹੂੰ ਹੂੰ ਹਾਂਜੀ। ਕੀ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਮੀਟਿੰਗ ਵੀ ਰੱਖੋਗੇ ਇਸ ਸੰਬੰਧੀ ਜਿਹੜੀ ਜਥੇਬੰਦੀ ਤੁਹਾਡੇ ਨਾਲ?
ਅਸੀਂ ਇਹਦੀ ਪ੍ਰੈਸ ਕਾਨਫਰੰਸ ਵੀ ਕਰਾਂਗੇ, ਜਥੇਬੰਦੀਆਂ ਨਾਲ ਵੀ ਗੱਲ ਕਰਾਂਗੇ, ਪਰ ਜੇ ਫਿਰ ਵੀ ਨਾ ਸੁਧਰੇ, ਜਿੱਥੇ ਸਾਨੂੰ ਕੋਈ ਗਲਤ ਨਿਹੰਗ ਸਿੰਘ ਮਿਲ ਗਿਆ, ਅਸੀਂ ਸੰਗਲ ਲਾ ਕੇ ਬੰਨਾਂਗੇ ਵੀ ਤੇ ਜੁੱਤੀ ਪਲੇਟ ਵੀ ਕਰਾਂਗੇ ਜਿਹੜਾ ਕੋਈ ਬਾਣੇ ਦੀ ਬਦਨਾਮੀ ਕਰਾਏਗਾ।
ਠੀਕ ਹੈ। ਹੂੰ ਹੂੰ ਬਾਈਪਾਸ ਚੌਂਕ ਤੇ ਬੈਠੇ ਹੋ, ਕੌਮੀ ਇਨਸਾਫ ਮੋਰਚਾ ਲੱਗਿਆ ਹੈ, ਕਿ ਇੱਥੇ ਦੀ ਵੀ ਇਦਾਂ ਦੀ ਕੋਈ ਘਟਨਾਵਾਂ ਹੁੰਦੀ ਹੈ ਕੋਈ ਤੁਸੀਂ ਅਹ, ਦੇਖਦੇ ਹੋਵੋਗੇ ਇੱਥੇ?
ਇਹ ਜਿਹੜੀ ਘਟਨਾਵਾਂ ਹੁੰਦੀ, ਜੇ ਸਾਡੀ ਨੌਲੇਜ 'ਚ, ਅਸੀਂ ਸੰਗਲ ਲਾ ਦਿੰਦੇ ਹਾਂ।
ਹਾਂ।
ਅਸੀਂ ਨਹੀਂ ਗਲਤ ਕੰਮ ਹੋਣ। ਸਾਡੇ ਕੋਲ ਅੱਜ ਪ੍ਰਸ਼ਾਸਨ ਵੀ ਸਾਰਾ ਹੁੰਦਾ ਤੇ ਸਾਰੇ ਮੋਰਚੇ ਵਾਲੇ ਵੀ, ਅੱਜ ਤੱਕ ਕੋਈ ਬੰਦਾ ਦੱਸ ਦੇ ਗਲਤ ਕੰਮ ਨਹੀਂ ਅਸੀਂ ਕਰਨ ਦਿੰਦੇ।
ਹਾਂਜੀ। ਹੂੰ।
ਜਿਹੜਾ ਕੋਈ ਸਾਨੂੰ ਗਲਤ ਨਿਹੰਗ ਸਿੰਘ ਮਿਲ ਗਿਆ ਜਾਂ ਹੋਰ ਗਲਤ ਮਿਲ ਮਿਲ ਗਿਆ, ਜੁੱਤੀਆਂ ਮਾਰ ਕੇ ਅਸੀਂ ਸੰਗਲ ਲਾਵਾਂਗੇ, ਫਿਰ ਪ੍ਰਸ਼ਾਸਨ ਨੂੰ ਦਵਾਂਗੇ।
ਹੂੰ। ਹੂੰ।
ਜੇ ਕੋਈ ਬਾਣੇ ਵਾਲਾ ਬੰਦਾ ਗਲਤੀ ਕਰਦਾ ਜਾਂ ਨਸ਼ਾ ਕਰਦਾ ਜਾਂ ਕੋਈ ਹੋਰ ਗਲਤੀ ਕਰਦਾ, ਅਸੀਂ ਬਿਲਕੁਲ ਮਾਫ ਨਹੀਂ ਕਰਨਾ ਕੰਮ।
ਹੂੰ। ਹੂੰ।
ਸਾਰਿਆਂ ਨੂੰ ਚੇਤਾਵਨੀ ਸਾਡੇ ਵੱਲੋਂ।
ਤੇ ਜਥੇਬੰਦੀਆਂ ਹੁਣ ਲੱਗਦਾ ਵੀ ਸਟੈਂਡ ਲੈਣਗੀਆਂ ਇਸ ਗੱਲ ਦੇ ਪ੍ਰਤੀ, ਕਿਉਂਕਿ ਬਾਬਾ ਜੀ ਦਾ ਕਹਿਣਾ ਵੀ ਜਿਹੜੀ ਇਹ ਚੀਜ਼ ਹੋ ਰਹੀ ਹੈ ਬਹੁਤ ਗਲਤ ਮੈਸੇਜ ਜਾ ਰਿਹਾ ਪੰਜਾਬ ਦੇ ਵਿੱਚ, ਤਾਂ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ, ਬਹਿਰੂਪੀਏ ਬਣ ਕੇ ਕੁਝ ਕੁ ਬੰਦੇ ਜਥੇਬੰਦੀ ਦੇ ਵਿੱਚ ਵੜ ਜਾਂਦੇ ਨੇ, ਬਾਅਦ ਵਿੱਚ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ, ਕਿਤੇ ਨਾ ਕਿਤੇ ਬਾਬਾ ਜੀ ਭੁਗਤਣਾ ਫਿਰ ਜਥੇਬੰਦੀਆਂ ਨੂੰ ਪੈਣਾ।
ਦੇਖੋ, ਜਿਹੜੇ ਸਾਡੇ ਜਥੇਬੰਦੀਆਂ ਦੇ ਮੁਖੀ ਨਾ,
ਹਾਂਜੀ,
ਉਹਨਾਂ ਦੀ ਸੋਚ ਉੱਥੋਂ ਤੱਕ ਖੜ ਗਈ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਕੋਈ ਨਕਲੀ ਬਾਣਾ ਪਾ ਰਿਹਾ, ਕੋਈ ਬਾਣੇ ਦੀ ਬਦਨਾਮੀ ਕਰਾ ਰਿਹਾ। ਉਹ ਜਥੇਬੰਦੀਆਂ ਵਾਲੇ ਸੰਪਰਦਾ ਵਾਸਤੇ ਸਿਰਫ ਆਪਣੇ ਤੱਕ ਸੀਮਿਤ ਹੈ ਵੀ ਸਾਡੀ ਸੰਪਰਦਾ ਬਚਣੀ ਚਾਹੀਦੀ ਹੈ, ਸਾਡੀ ਜਥੇਬੰਦੀ ਬਚਣੀ ਚਾਹੀਦੀ ਹੈ, ਸਾਡੀ ਜਥੇਬੰਦੀ ਤੇ ਜਾਇਦਾਦਾਂ ਵਧਣੀਆਂ ਚਾਹੀਦੀਆਂ, ਪਰ ਉਹਨਾਂ ਨੂੰ ਕੋਈ ਕੌਮ ਨਾਲ ਮਸਲਾ ਨਹੀਂ, ਕੋਈ ਪੰਥ ਨਾਲ ਮਸਲਾ ਨਹੀਂ, ਕੋਈ ਕੋਈ ਇਹ ਨਹੀਂ ਪਤਾ ਵੀ ਸਾਡੇ ਪੰਜਾਬ ਦਾ ਕੀ ਮਸਲਾ ਹੈ, ਪੰਜਾਬੀ ਕਿੱਧਰ ਜਾ ਰਹੀ ਹੈ, ਪੰਜਾਬ ਕਿੱਧਰ ਜਾ ਰਿਹਾ ਹੈ।
ਹੂੰ। ਹੂੰ। ਹਾਂਜੀ। ਹੂੰ। ਹੂੰ। ਹੂੰ।
ਸਾਡੀਆਂ ਬੜੀ ਬੜੀਆਂ ਸੰਪਰਦਾਵਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀ ਹੈ, ਬੜਿਆਂ ਨੂੰ ਗੁੱਸਾ ਲੱਗਣਾ ਹੈ।
ਹੂੰ।
ਸਿਰਫ ਉਹ ਆਪੋ ਆਪਣੇ ਸੀਮਤ ਰਹਿ ਗਈ, ਉਹ ਆਪਣੇ ਪਖੰਡਵਾਦ ਤੱਕ ਸੀਮਿਤ ਰਹਿ ਗਈ।
ਲੱਗਦਾ ਭਾਈ ਸਾਰਿਆਂ ਨੂੰ ਬੋਲਣਾ ਚਾਹੀਦਾ ਇਕੱਠੇ ਹੋ ਕੇ।
ਬਿਲਕੁਲ ਬੋਲਣਾ ਚਾਹੀਦਾ, ਸਟੈਂਡ ਲੈਣਾ ਚਾਹੀਦਾ, ਪਰ ਨਹੀਂ ਲੈਣਗੇ, ਕਿਉਂਕਿ ਉਹ ਵੀ ਸਰਕਾਰਾਂ ਦੇ ਵਿਕੇ ਹੋਏ ਨੇ।
ਹੂੰ। ਹੂੰ।
ਜਿਹੜਾ ਬੰਦਾ ਸਰਕਾਰਾਂ ਦੇ ਵਿਕਾ ਪੰਜਾਬ ਦੀ ਗੱਲ ਨਹੀਂ ਕਰੇਗਾ, ਗੁਰੂ ਗੋਬਿੰਦ ਸਿੰਘ ਦੇ ਬਾਣੇ ਦੇ ਹੱਕ ਸੱਚ ਦੀ ਗੱਲ ਨਹੀਂ ਕਰੇਗਾ, ਕਿਉਂਕਿ ਆਪਾਂ ਹੱਕ ਸੱਚ ਦੀ ਗੱਲ ਕਰਨੀ ਆ।
ਹੂੰ। ਹੂੰ। ਹੂੰ।
ਜਿੱਥੇ ਕੋਈ ਬਾਣੇ ਦਾ ਬਦਨਾਮੀ ਕਰਾਏਗਾ ਤੇ ਉਹਨੂੰ ਅਸੀਂ ਜੁੱਤੀਆਂ ਮਾਰ ਕੇ ਉਹ ਸੰਗਲ ਲਾ ਕੇ ਬੰਨਿਆ ਕਰਾਂਗੇ।
ਹੂੰ।